ਆ ਗਿਆ ਵੀਰੇ ਚਲ ਵਧੀਆ ਟਾਈਮ ਨਾਲ ਆ ਗਿਆ ਆ ਗਿਆ ਵੀਰੇ ਆ ਗਿਆ ਇਹ ਮੇਰਾ ਪੋਤਾ ਆਇਆ ਨੀ ਖੇਡਣਾਂ ਦੇ ਨਾਲ ਮੁੰਡੇ ਦੇ ਮਗਰ ਭੱਜਿਆ ਮੈਂ ਫੜਨਾ ਹੀ ਜਾਣੀਏ ਚੱਕੇ ਪੁੱਠੇ ਦੇ ਭੱਜ ਗਿਆ ਸਿਰਾਂ ਨੇ ਹਿੰਮਤ ਨਾ ਕਰ ਜੀ ਜੀ ਕੀ ਹੋਇਆ ਕੀ ਸਾ ਇਹ ਮੇਰਾ ਪੋਤਾ ਜੀ ਆ ਜਵਾਗ ਨਾਲ ਖੇਡਣ ਆ ਗਿਆ ਮੈਂ ਉਹਦੇ ਮਗਰ ਆਈ ਮੈਂ ਕਿਹਾ ਵੀ ਇਹ ਮੁੰਡਾ ਭੱਜਿਆ ਜਾ ਰਿਹਾ ਇਹ ਨਾਲ ਰਹਿਣਾ ਕੋਠਾ ਟੱਪਿਆ ਕੰਦ ਅੰਦਰ ਮੇਰੇ ਪੋਤੇ ਨੂੰ ਲੈ ਕੇ ਚਿਵਾਰੇ ਜੇ ਉੱਪਰ ਚੜ ਗਿਆ ਉਹਨਾਂ ਨੇ ਨਿਆਣਿਆਂ ਨੇ ਕੂਕਰੋ ਵਾਲਾ ਪਾਇਆ ਤਾਂ ਇਹਨਾਂ ਨੇ ਮਹੱਲੇ ਦੇ ਮੁੰਡਿਆਂ ਨੇ ਸਾਰਿਆਂ ਨੇ ਖੋਇਆ ਇਹ ਤੋਂ ਬਤਲ ਬੱਚਾ ਚੱਕਰ ਲੱਗਿਆ ਚੱਕ ਕੇ ਲੈ ਗਿਆ ਉੱਪਰ ਲੈ ਗਿਆ ਲੈ ਚੱਕ ਕੇ ਲੈ ਗਿਆ ਕਿਰਪਾਨ ਇਹਦੇ ਕੋਲ ਕਰਤੀ ਫਮਸਾ ਕੋਈ ਸਾਨੇ ਮੇਰਾ ਪੋਤੇ ਦਾ ਵਿੱਚ ਦੀ ਬਹੁਤ ਡਰਿਆ ਨਸ਼ਾ ਕਰਿਆ ਇਹਦਾ ਪੂਰਾ ਇਹ ਅੱਜ ਦੁਪਹਿਰਾਂ ਦੇ ਫਿਰਦਾ ਹਿੱਥੇ ਚੋਰੀਆਂ ਕਰਦਾ ਕਿਉਂਕਿ ਤੇ ਸਭ ਤੋਂ ਵੱਡੀ ਗੱਲ ਆ ਦੇਖ ਲਓ ਇਹ ਜੇ ਚੋਰਾ ਤਾਂ ਬਚਾ ਕੇ ਰੱਖੋ ਆ ਜਿਹੜੇ ਚਿੱਟਾ-ਚੁੱਟਾ ਲਾਉਂਦੇ ਨੇ ਇਹਨਾਂ ਦੇ ਸਿੰਗੀ ਘੁੱਟਣੀ ਚਾਹੀਦੀ ਆ ਪਹਿਲੀ ਗੱਲ ਇਹ ਵੀਰੇ ਜਵਾਕ ਚਲੇ ਜਾਂਦਾ ਇਕੱਲਾ- ਇਕੱਲਾ ਮੁੰਡਾ ਦੀਗਾ ਮੇਰਾ ਕੀ ਕਰ ਲਾਂਗੇ ਆਪਾਂ ਇੱਕ ਮਿੰਟ ਮੇਰੀ ਗੱਲ ਸੁਣੋ ਹੁਣ ਇਹ ਇਹਦੇ ਮਤਲਬ ਇਹਨੂੰ ਬਚਾਉਣ ਦੇ ਚਲੋ ਆਪਾਂ ਕਰ ਰਹੇ ਆ ਹਨਾ ਵੀ ਚਲ ਇਹ ਆ ਹੋ ਗਿਆ ਜੇ ਮੇਰਾ ਜਵਾਕ ਚਕੇ ਜਾਂਦਾ ਕੌਣ ਜ਼ਿੰਮੇਵਾਰ ਦੀਗਾ ਗੱਲ ਤਾਂ ਉਹ ਆ ਇੱਕ ਮਿੰਟ ਇੱਧਰ ਕਰੋ ਜੀ ਬਣਾ ਕੀ ਹੋਇਆ ਕੀ ਸਾਰਾ ਔਰੇ ਵੀਰੇ ਮੈਂ ਆਇਆ ਧੀਗਾ ਕੰਮ ਤੋਂ ਤੇ ਆਉਂਦੇ ਹੋਏ ਦੇਖਿਆ ਔਰੇ ਮਹੱਲੇ 'ਚ ਇਕੱਠ ਹੋਇਆ ਪਿਆ ਦੀ ਸਾਡੇ ਆਪਣਾ ਔਰੇ ਘਰ ਆ ਤੇ ਮਹੱਲੇ ਵਾਲਿਆਂ ਨੂੰ ਔਰੇ ਕਚੋਰ ਫੜ ਰੱਖਿਆ ਦੀਗਾ ਉਹ ਕਹਿੰਦੇ ਮੈਂ ਕੀ ਹੋ ਗਿਆ ਭਾਈ ਤੇ ਉਹ ਕਹਿੰਦੇ ਵੀ ਮੁੰਡਾ ਚੱਕਣ ਵਾਲਾ ਫਿਰਦਾ ਮੈਂ ਕਿਹਨੂੰ ਚੱਕ ਲੈ ਕਹਿੰਦੇ ਤੇਰੇ ਮੁੰਡੇ ਨੂੰ ਲੈ ਕੇ ਜਾ ਰਿਹਾ ਦੀਗਾ ਪਰ ਇੱਕ ਨਾਲ ਨਾਲ ਹੋਰ ਸੀਗਾ ਅੰਦਰ ਇਹਦੇ ਤੇ ਉਸ ਤੋਂ ਬਾਅਦ ਜਿਆਦਾ ਸੀ ਦੇਖਿਆ ਇਹ ਜ਼ਖਮੀ ਹਾਲਤ 'ਚ ਪਿਆ ਦੀਗਾ ਔਰੇ ਪਤਾ ਨਹੀਂ ਕੰਦ ਗੁੰਦਰ ਨਹੀਂ ਟੱਪ ਰਿਹਾ ਦੀਗਾ ਗੇਟ 'ᱨਹੀ ਤੇ ਗੇਟ ਦੇ ਟੱਪਦੇ ਹੋਏ ਜਿਹੜਾ ਗੁੰਡੇ ਦਾ ਗੁੰਡਾ ਆ ਸੀ ਉਹ ਅੰਦਰ ਵੜ ਗਿਆ ਤੇ ਪੁਲਸ ਵਾਲਿਆਂ ਨੂੰ ਬੁਲਾਇਆ ਫੋਨ ਤੇ ਘੱਲੇ ਵਾਲੇ ਗਏ ਨੇ ਇਕੱਠੇ ਹੋ ਕੇ ਤੇ ਹੁਣ ਦੇਖਦਾ ਪੁਲਸ ਆਉਂਦੀ ਐ ਤੇ ਬਾਕੀ ਵੀਰੇ ਮੈਂ ਕਹਣਾ ਅੱਜ ਫੜਿਆ ਕਿਸ ਨਹੀਂ ਫੜਿਆ ਇਹ ਜਵਾਕ ਇੱਥੋਂ ਚੱਕ ਕੇ ਆਪਣੇ ਸਿਸਟਰ ਨੇ ਇੱਥੇ ਰਹਿੰਦੇ ਉਹਨਾਂ ਨੇ ਦੇਖਿਆ ਇਹ ਲੈ ਕੇ ਅੰਦਰ ਵੜਿਆ ਔਰ ਗੇਟ ਟੱਪ ਕੇ ਗੇਟ ਟੱਪਿਆ ਔਰ ਗੇਟ ਟੱਪਦੇ ਟਾਈਮ ਇਹਦੇ 6:00 ਵਜੇ ਆ ਅੰਦਰ ਇਹਨੇ ਕਿਰਚ ਪੀਆ ਕਿਰਚ ਮਾਰਨ ਨੂੰ ਪੀਆ ਸਭ ਦੇ ਹੁਣ ਵੀ ਕਹਿੰਦਾ ਸਭ ਨੂੰ ਮੈਨੂੰ ਹੱਥ ਨਾਲ ਲਾਉ ਮੈਂ ਮਾਰੂੰਗਾ ਆ ਦੇਖ ਮਾਰਦਾ ਪਿਆ ਆ ਦੇਖੋ ਤੁਸੀਂ ਹਾਲੇ ਕਹਿੰਨੇ ਕੁਝ ਨਹੀਂ ਸਭ ਜਾਣ ਕੇ ਪਖੰਡ ਕਰਦਾ ਪਿਆ ਕੁਝ ਨਹੀਂ ਨਸ਼ੇੜੀਆ ਗੋਲੀਆਂ ਪਈਆਂ ਨੇ ਇਹਦੀਆਂ ਕਾਰਵਾਈ ਹੋਣੀ ਚਾਹੀਦੀ ਇਸ ਤਰ੍ਹਾਂ ਹਾਂਜੀ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ ਲੈ ਕੇ ਜਾਣ ਇਹਨੂੰ ਆਰੇ ਆਈਡੀ ਪ੍ਰੂਫ ਪਏ ਨੇ ਆਧਾਰ ਕਾਰਡ ਪਏ ਆ ਉਹ ਬਾਪੂ ਦੇ ਕਾਰਡ ਪਏ ਨੇ ਕਰੋ ਬੇਦਕਲ ਕੀਤਾ ਪਿਆ ਉਹ ਦੇਖੋ ਮਾਰੋ ਕੈਮਰਾ ਜਿੱਧਰ ਕਰੋ ਇਹਦਾ ਮੈਨੂੰ ਲੱਗਦਾ ਕੀ ਲੱਗਦਾ ਕੀ ਆ ਜਿਸ ਤਰ੍ਹਾਂ ਇਹ ਨੌਜਵਾਨ ਬੱਚਾ ਚੁੱਕਣ ਲੱਗ ਗਿਆ ਨਸ਼ਾ ਵੀ ਕੀਤਾ ਲੱਗਦਾ ਕਿਸ ਤਰ੍ਹਾਂ ਇਹ ਸਿਰਫ ਨਸ਼ੇ ਕਰਕੇ ਆ ਜੀ ਸਾਡੇ ਵਾਰਡ ਚ ਆਏ ਹੋਏ ਸੀ ਮੈਨੂੰ ਵਾਰਡ ਵਾਸੀਆਂ ਦਾ ਫੋਨ ਆਇਆ ਜੀ ਐ ਕਰਕੇ ਸਾਡੇ ਕੋਲੋਂ ਬੱਚਾ ਭੱਜ ਕੇ ਚੱਲਿਆ ਜੀ ਸਾਡੇ ਭੈਣ ਨੇ ਉਹਨਾਂ ਦਾ ਬੱਚਾ ਲੈ ਕੇ ਚੱਲਿਆ ਸੀ ਗੁਜ਼ਰਤੀ ਉਹ ਗੇਟ ਲੌਕ ਸੀਗਾ ਉਹਦੇ ਵਿੱਚ ਇਹਦੀ ਬਾਹ ਫਸ ਗਈ ਤਾਂ ਕਰਕੇ ਇਹਦੀ ਣਾੜ ਵੱਢੀ ਗਈ ਉਸ ਤੋਂ ਬਾਅਦ ਇਹ ਗਾਲਾ ਕੱਢ ਰਿਹਾ ਜੀ ਲੋਕਾਂ ਨੂੰ ਨਸ਼ਾ ਇਹਦੇ ਕਰਿਆ ਆ ਤੁਹਾਡੇ ਸਾਹਮਣੇ ਹੈ ਜੀ ਦੇਖ ਲਓ ਤੁਹਾਡੇ ਸਾਹਮਣੇ ਹੁਣ ਵੀ ਗਾਲਾਂ ਕੱਢ ਰਿਹਾ ਨਸ਼ੇ ਦੇ ਪੱਤੇ ਦੇ ਜੇਬ ਚੋਂ ਨਿਕਲੇ ਨੇ ਜੀ ਪੁਲਿਸ ਨੂੰ ਅਸੀਂ ਫੋਨ ਕਰ ਦਿੱਤਾ ਐਸਐਸਓ ਸਾਹਿਬ ਵੀ ਆ ਰਹੇ ਨੇ ਜੀ ਸਾਰਿਆਂ ਨਾਲ ਗੱਲ ਹੋ ਗਈ ਉਹ ਪੰਚ ਨੂੰ ਹੱਲਣਾ ਜ਼ਰੂਰੀ ਖਤਰਾ ਸੀ ਬੱਚੇ ਨੂੰ ਜੀ ਬਿਲਕੁਲ ਸੀਗਾ ਜੀ ਮੈਨੂੰ ਲੱਗਦਾ ਇਹ ਬੱਚਾ ਬਹੁਤ ਛੋਟਾ ਜੀ ਉਹ ਤਾਂ ਬੋਲਦਾ ਵੀ ਨਹੀਂ ਅਜੇ ਇਹ ਨਾਲ ਹੋਰੇ ਹੋਰ ਲੜ ਕੇ ਜਾ ਰਹੀ ਸੀ ਉਹਨਾਂ ਨੇ ਤੇ ਤਾਂ ਮੈਗ ਹੋ ਗਿਆ ਕਿਉਂਕਿ ਹਨੇਰਾ ਜਿਆਦਾ ਸੀ ਸਾਨੂੰ ਪਤਾ ਹੀ ਲੱਗਿਆ ਉਹ ਜਦ ਅਸੀਂ ਆਹ ਗੇਟ ਮੂਰੇ ਪਹੁੰਚਿਆ ਤੇ ਖਿੱਤੇ ਗੇਟ ਤੇ ਨੀਗਾ ਮਾਰੋ ਜਦ ਇਹਦੇ ਬਰਾਬਰ ਆਏ ਅਸੀਂ ਅੰਦਰੋਂ ਜਵਾਗ ਅੰਦਰੋਂ ਜ ਉਹ ਮੈਂ ਇਹਨੂੰ ਮੁੰਡਾ ਦੇ ਨਾਲ ਮੈਂ ਕਿਹਾ ਅੰਦਰ ਵੜਿਆ ਵਯਾ ਉਹ ਜਦ ਅੰਦਰ ਇੱਕ ਜਵਾਕ ਨਾਲ ਉਹ ਤਾਂ ਦੋ ਜਵਾਕਾਂ ਨੂੰ ਲੈ ਕੇ ਉੱਥੇ ਚੜ ਗਿਆ ਦੀ ਇਹ ਤਾਂ ਇੱਕ ਛੋਟੇ ਜਵਾਕ ਨੂੰ ਤਿੰਨ ਸਾਲ ਦੇ ਨੂੰ ਇੱਕ ਹੋਰ ਧੀਗਾ ਤੇ ਇੱਕ ਜਵਾਕ ਕੁਦਰਤੀ ਸੇਵ ਹੋ ਗਿਆ ਉਹਨੇ ਅੰਦਰੋਂ ਕੁੰਡਾ ਲਾ ਲਿਆ ਉਹਨੇ ਭੱਜ ਕੇ ਆ ਗੇਟ ਖੋਲਤਾ ਅਸੀਂ ਅੰਦਰ ਵੜ ਗਏ ਉਹ ਕਹਿੰਦਾ ਅੰਕਲ ਜੀ ਉੱਪਰ ਫਿਲਹਾਲ ਅਸੀਂ ਮੌਕੇ ਤੇ ਪਹੁੰਚੇ ਆ ਤੇ ਉਹ ਤੋਂ ਬਾਅਦ ਪੜਤਾਲ ਕਰਕੇ ਜੋ ਵੀ ਹੈਗੀ ਹੈ ਬੰਦੀ ਕਰ ਦੇ ਵੀ ਲੋਕਾਂ ਨੇ ਦੋਸ਼ ਲਾਇਆ ਵੀ ਨਸ਼ਾ ਕਿੰਨਾ ਹੋਇਆ ਤੇ ਬੱਚਾ ਚੋਰੀ ਕਰ ਲਿਆ ਸੀ ਇਸਨੇ ਦੇਖੋ ਜੀ ਨਸ਼ਾ ਤਾਂ ਕਹਿੰਦੇ ਨੇ ਕਰਿਆ ਹੈ ਪਰ ਉਹ ਤਾਂ ਡਾਕਟਰ ਸਾਹਿਬ ਹੀ ਦੱਸਣਗੇ ਨਾ ਤੁਸੀਂ ਫਿਲਹਾਲ ਉਹਨੂੰ ਹਸਪਤਲ ਲੈ ਕੇ ਚਲੋ ਪਹਿਲਾਂ ਉਹਦਾ ਇਮਾਨੀ ਫਰਜ਼ ਹੈ ਉਹਦਾ ਟ੍ਰੀਟਮੈਂਟ ਕਰਾਉਣਾ ਅਸਲੀ ਕੀ ਹੈ ਉਹ ਤੋਂ ਬਾਅਦ ਪਤਾ ਲੱਗ ਜਾਚ ਕਰਾਂਗੂ ਇਸ ਨੂੰ ਮਰ ਤੋਂ ਜਾਂਚ ਕਰਕੇ ਉਹ ਤੋਂ ਬਾਅਦ ਪਤਾ ਲੱਗੂਗਾ ਵੀ ਕੀ ਹੈ